Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਜਿਹੜੀ ਅਸੀਂ ਜਾਣਕਾਰੀ ਦੇਣ ਲੱਗੇ ਹਾਂ, ਇਹ ਇੱਕ ਐਕਸੀਡੈਂਟ ਬਾਰੇ ਆ, ਜਿਹੜੀ ਅੱਜ ਟਿਆਲੀ ਰੋਡ ਤੇ nere sekhwa ਅ, ਜਿਹੜਾ ਬੜਾ ਭਿਆਨਕ ਹਾਦਸਾ ਹੋਇਆ। ਅ, ਇੱਕ ਜਿਹੜੀ ਟਰਾਲੀ ਜੋ ਗੱਠਾਂ ਨੂੰ ਲੈ ਕੇ ਅ, ਰੋਡ ਨੂੰ ਚੜ੍ਹੀ ਸੀ ਤੇ ਉਸ ਨੂੰ ਇੱਕ ਸਾਈਡ ਤੋਂ ਜਿਹੜੀਆਂ ਅ, ਦੋ ਕਾਰਾਂ ਆ ਰਹੀਆਂ ਸੀ, ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਮੌਕੇ ਤੇ ਹੀ ਅ, ਜਿਹੜਾ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਜਿਨ੍ਹਾਂ ਵਿੱਚੋਂ ਕਰਨ ਸਿੰਘ ਪੁੱਤਰ ਸਤਪਾਲ ਸਿੰਘ, ਰਜੇਸ਼ ਅ, ਪੁੱਤਰ ਬੱਗਾ ਰਾਮ ਤੇ ਸਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ, ਅ, ਜਿਨ੍ਹਾਂ ਦੀਆਂ ਜਿਹੜੀਆਂ ਇਹ ਮੌਕੇ ਤੇ ਜਿਹੜੀਆਂ ਅ, ਮੌਤਾਂ ਹੋ ਗਈਆਂ, ਜਿਨ੍ਹਾਂ ਦੇ ਵਿੱਚੋਂ ਅ, ਛੇ ਜ਼ਖਮੀ ਨੇ ਤੇ ਇਹਨਾਂ ਵਿੱਚ ਜਿਹੜੇ ਦੋ ਸਕੇ ਸਾਂਢੂ ਸਨ, ਜਿਹੜਿਆਂ ਦੀ ਬੜੀ ਦਰਦਨਾਕ ਮੌਤ ਹੋਈ। ਅ, ਦੇਖੋ ਲਾਈਵ, ਰਾਤ ਦਾ ਸਮਾਂ ਸੀ ਤੇ ਹਜੇ ਜਿਹੜੀ ਆ ਉਹ ਪੁਲਿਸ ਜਿਹੜੀ ਆ ਉਹ ਵੈਰੀਫਿਕੇਸ਼ਨ ਕਰ ਰਹੀ ਆ ਤੇ ਜਿਹੜੀ ਆ ਪੂਰੀ ਰਿਪੋਰਟ ਉਹਨਾਂ ਦੀ ਵਕੈਰੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਪਤਾ ਲੱਗੂ ਕਿ ਇਹ ਇਹ ਆ ਟਰੈਕਟਰ ਜਿਸ ਦੇ ਨਾਲ ਇਹ ਹਾਦਸਾ ਹੋਇਆ। ਦੇਖੋ ਮੌਕੇ ਦੀਆਂ ਤਸਵੀਰਾਂ।
ਡਾਕਟਰ ਸਾਹਿਬ, ਰਾਤ ਇੱਕ ਐਕਸੀਡੈਂਟ ਹੋਇਆ ਤੇ ਕਿੰਨੇ ਕੁ ਉੱਥੇ ਮਰੀਜ਼ ਆਏ, ਕੀ ਹਾਲ?
ਤੇ ਜਾਣਕਾਰੀ ਦੇ ਰਹੇ ਨੇ ਡਾਕਟਰ ਸਾਹਿਬ ਤੇ ਸੁਣੋ ਉਹਨਾਂ ਦੀ ਕੀ ਆਖ ਰਹੇ ਨੇ।
ਸਾਡੇ ਕੋਲ ਨਾ ਰਾਤ ਨੂੰ ਡੈੱਡ ਬੋਡੀ ਆਈਆਂ, ਤਿੰਨ ਡੈੱਡ ਬੋਡੀਜ਼ ਆਈਆਂ ਨੇ ਤੇ ਉਹਨਾਂ ਨੂੰ ਸੰਬੰਧਿਤ ਪੁਲਿਸ ਸਟੇਸ਼ਨ ਵਾਲੇ ਜਿਹੜੇ ਮੁਲਾਜ਼ਮ ਸੀਗੇ ਉਹ ਲੈ ਕੇ ਆਏ ਸੀਗੇ ਤੇ ਉਹ ਤਿੰਨ ਡੈੱਡ ਬੋਡੀਆਂ ਸਿਵਲ ਹਸਪੀਟਲ ਬਟਾਲਾ ਮੋਰਚਰੀ 'ਚ ਸ਼ਿਫਟ ਕਰਾ ਦਿੱਤੀਆਂ ਨੇ ਤੇ ਤਿੰਨ ਜ਼ਖਮੀ ਆਏ ਸੀਗੇ ਤੇ ਉਹ ਸਾਡੇ ਕੋਲ ਮੁੱਢਲੀ ਸਹਾਇਤਾ ਲੈ ਕੇ ਵਾਪਸ ਆਪਣੇ ਘਰ ਚਲੇ ਗਏ ਨੇ। ਉਹ ਦਾਖਲ ਨਹੀਂ ਸੀਗੇ ਹੋਣਾ ਚਾਹੁੰਦੇ ਤੇ ਉਹਨਾਂ ਦੀ ਹਾਲਾਤ ਕਾ ਠੀਕ ਸੀ।
ਉਹਨਾਂ ਦਾ ਨਾਮ ਪਤਾ?
ਹਾਂਜੀ, ਮਰਨ ਵਾਲਿਆਂ ਦੇ ਵਿੱਚ ਇੱਕ ਦਾ ਨਾਂ ਸੀਗਾ ਕਰਨ ਸਨ of Satpal ਤੇ ਇੱਕ ਦਾ ਨਾਂ ਸੀਗਾ ਰਜੇਸ਼ ਸਨ of Bagga Ram ਤੇ ਤੀਸਰੇ ਦਾ ਨਾਮ ਸੀਗਾ ਸੁਰਜੀਤ ਸਿੰਘ ਸਨ of Darshan Singh.
ਕਿੰਨੀ ਕਿੰਨੀ ਏਜ ਹੈ?
ਏਜ ਅਲੱਗ-ਅਲੱਗ ਵੱਖ-ਵੱਖ ਏਜ ਸੀਗੀ, ਕਿਸੇ ਕਿਸੇ ਦੀ ਏਜ ਲਗ ਸੰਬੰਧਿਤ ਪੱਚੀ ਕੁ ਸਾਲ ਸੀਗਾ, ਕੋਈ ਤੀਹ ਸਾਲ ਦਾ ਸੀ।
ਡਾਕਟਰ ਸਾਹਿਬ, ਕੋਈ ਇਹ ਵੀ ਜਾਣਕਾਰੀ ਹੈ ਕਿ ਤਿੰਨਾਂ ਦੇ ਤਿੰਨ ਜ਼ਖਮੀ ਹੋਣ ਤੋਂ ਇਲਾਵਾ ਹੋਰ ਵੀ ਜ਼ਖਮੀ ਹੈਗੇ?
ਹਾਂਜੀ, ਉਹ ਸਾਡੇ ਕੋਲ ਨਹੀਂ ਆਏ। ਸਾਡੇ ਕੋਲ ਤਿੰਨ ਜ਼ਖਮੀ ਆਏ ਸੀਗੇ, ਉਹਨਾਂ ਦੇ ਕੋਈ ਇੱਦਾਂ ਮੇਜਰ ਇੰਜਰੀ ਨਹੀਂ ਦਿਖਦੀ ਪਈ ਸੀਗੀ ਤੇ ਉਹਨਾਂ ਨੇ ਸ- ਅਸੀਂ ਉਹਨਾਂ ਦਾ ਇਲਾਜ ਕੀਤਾ ਤੇ ਉਹਨਾਂ ਨੂੰ ਦਾਖਲ ਹੋਣ ਲਈ ਵੀ ਕਿਹਾ ਸੀ, ਬਟ ਉਹ ਕਹਿੰਦੇ ਸੀਗੇ ਅਸੀਂ ਦਾਖਲ ਨਹੀਂ ਹੋਣਾ ਚਾਹੁੰਦੇ ਤੇ ਉਹ ਵਾਪਸ ਆਪਣੇ ਘਰ ਚਲੇ ਗਏ।
ਇਸ ਤੋਂ ਬਾਅਦ ਤੁਹਾਨੂੰ ਅਸੀਂ ਜੋ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਜੋ ਵੈਰੀਫਿਕੇਸ਼ਨ ਕਰ ਰਹੇ ਉਹਨਾਂ ਦੀ ਵੀ
ਕਿਹੜੇ ਥਾਣੇ ਦੀ ਪੁਲਿਸ ਲੈ ਕੇ?
ਇਹ ਪੁਲਿਸ ਸਟੇਸ਼ਨ ਸੀ।
ਗੱਲਬਾਤ ਸੁਣਾਵਾਂਗੇ।
ਇਸ ਤਰ੍ਹਾਂ ਜੀ, ਸੇਖਵਾਂ ਦੇ ਕੋਲ ਨਾ ਇੱਕ ਟਰੈਕਟਰ, ਇੱਕ ਕਾਰ ਤੇ ਇੱਕ ਹੋਰ ਕਾਰ, ਇਹਨਾਂ ਤਿੰਨਾਂ ਦਾ ਆਪ- ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ, ਉਹ ਉੱਥੇ ਇੱਕ ਜੋ ਪਰਾਲੀ ਦਾ ਡੰਪ ਹੈ, ਉੱਥੋਂ ਅਹ, ਆਪਾਂ ਉੱਪਰ ਚੜ੍ਹਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ, ਇੱਧਰੋਂ ਬਟਾਲੇ ਵੱਲੋਂ ਜਾ ਰਹੀ ਸੀ, ਇੱਕ ਕਾਰ ਕਾਦੀਆਂ ਵੱਲੋਂ ਆ ਰਹੀ ਸੀ। ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਜਿਹੜੀਆਂ ਇਸ ਵੇਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਅਹ, ਕਾਫੀ ਸੀਰੀਅਸ ਹੈ, ਜਿਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ, ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਜੋ ਇੱਕ ਡਰਾਈਵਰ ਸੀ, ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਅ, ਟਰਾਲੀ ਦਾ, ਉਹਦੀ ਵੀ ਲੱਤ ਕੱਟੀ ਗਈ ਹੈ। ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਈਆਂ ਤੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਅ, ਆਪਣੇ ਜਿਹੜਾ ਜ਼ਖਮੀ ਆ, ਉਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਅਸੀਂ ਇਹ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਅ, ਇਹ ਕਰਾ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਡਾਕਟਰ ਇਹਨਾਂ ਦੇ ਇਲਾਜ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ, ਮੌਕੇ ਤੇ ਦੇਖ ਕੇ ਸਾਰਾ ਕੁਝ ਦੇਖ ਕੇ ਪ੍ਰਾਈਮਾ ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਹੈ।
ਪ੍ਰਾਈਮਾ ਫੇਸੀ ਤੁਹਾਨੂੰ ਕੀ ਲੱਗਦਾ ਜੀ ਵੀ ਇਹ 'ਚ?
ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ। ਉਹ ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰਕੇ ਅਮਲ ਵਿੱਚ ਲਿਆਂਦੀ ਜਾਏਗੀ।
ਜ਼ਖਮੀ ਕਿੰਨੇ ਨੇ?
ਜ਼ਖਮੀ ਅਹ, ਤਿੰਨ ਅਹ, ਤਿੰਨ ਛੇ ਪੰਜ ਪੰਜ ਹੋਰ ਜ਼ਖਮੀ।
ਸੋ ਦੋਸਤੋ, ਜ਼ਿੰਦਗੀ ਜਿਹੜੀ ਆ ਬੜੀ ਮੁਸ਼ਕਲ ਨਾਲ ਮਿਲਦੀ ਆ ਅਤੇ ਰੋਡ 'ਤੇ ਚੱਲਣ ਲੱਗਾ ਇਹ ਧਿਆਨ ਜ਼ਰੂਰ ਰੱਖਿਆ ਕਰੋ ਕਿ ਇਹ ਜ਼ਿੰਦਗੀ
ਤੇ ਟਰੈਕਟਰ ਟਰਾਲੀ ਵਾਲਾ ਜਿਹੜਾ ਸੜਕ ਤੇ ਚੱਲ ਰਿਹਾ ਸੀ, ਉਹਦੇ ਕੋਈ ਰਿਫਲੈਕਟਰ ਲਾਈਟ ਕੁਛ ਨਹੀਂ ਲਗਾਇਆ?
ਹਾਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਬਾਰ-ਬਾਰ ਨਹੀਂ ਮਿਲਦੀ। ਰੂਟ ਦੇ ਰੂਲ ਰੋਡ ਦੇ ਰੂਲ ਰੈਗੂਲੇਸ਼ਨ ਨੂੰ ਧਿਆਨ 'ਚ ਰੱਖਿਆ ਕਰੋ, ਆਪਣੀ ਗੱਡੀਆਂ ਨੂੰ ਚਲਾਇਆ ਕਰੋ। ਧੰਨਵਾਦ।